ਸਾਡੇ ਪਿੰਡ 'ਚ ਮੈਨੂੰ ਕੱਲ ਮੈਂ ਆਇਆ ਬਾਹਰੋਂ, ਮੈਂ ਸਵੇਰੇ ਸੁਣਿਆ ਵੀ ਮੈਂ ਵੇਖਿਆ ਵੀ ਪਾਣੀ ਦੀਆਂ ਬੋਤਲਾਂ ਲੋਕੀ ਲੈ ਕੇ ਨਾ ਕੈਂਟਰ ਤੇ ਪਿੰਡ ਦੇ ਵਿੱਚ ਜਾ ਕੇ ਦੁਕਾਨਾਂ ਤੇ ਪੰਜਾਹ ਪੰਜਾਹ ਰੁਪਈਆਂ ਦੀ ਵੇਚਣ ਦੇ। ਕਈ ਜੱਟ ਚੰਗੇ ਭਲੇ ਜਿਹੜੇ ਜਿਨ੍ਹਾਂ ਦੇ ਘਰ 'ਚ ਡੰਗਰ ਨਹੀਂ ਕੋਈ ਹੈਗਾ, ਉਹ ਬੋਰੀ ਫੀਡ ਦੀ ਲਵਾ ਕੇ ਜਾ ਕੇ ਵੇਚ ਆਉਂਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ। ਤੇ ਪਹਿਲੀ ਗੱਲ ਇਹ ਆ ਵੀ ਆਹ ਸੰਗਤ ਮੇਰੇ ਵੀਰ ਆਪਣੇ ਲਾਗੇ ਖਲੋਤੇ, Mera Pind Ramdas ਆ, ਤੁਹਾਨੂੰ ਪਤਾ ਹਨਾ। ਤੇ ਮੈਂ ਮੇਰੇ ਪਿੰਡ ਤੋਂ ਜਿੰਨੇ ਵੀ ਵੀਰ ਸੁਣਦੇ ਆ ਵੀ ਰਮਦਾਸ ਦੇ ਲਾਗੇ ਹੜ੍ਹ ਆਇਆ, ਰਮਦਾਸ ਹੜ੍ਹ ਆ ਗਿਆ, ਰਮਦਾਸ ਹੜ੍ਹ ਆਇਆ ਹਨਾ। ਵੀਰ ਰਮਦਾਸ ਪਿੰਡ ਮੇਰਾ, ਆਹ ਬੰਦੇ ਸੇਵਾ ਲੈ ਗਏ ਹੁਸ਼ਿਆਰਪੁਰ ਤੋਂ, ਅੱਜ ਜਿੰਨੇ ਵੀਰ ਖਲੋਤੇ ਆ, ਕੋਈ ਹਰਿਆਣੇ ਚੋਂ ਆਇਆ, ਕੋਈ ਮਾਲਵੇ ਚੋਂ, ਪਤਾ ਨਹੀਂ ਰੋਜ਼ ਦੀ ਛੇ ਸੱਤ ਸੌ ਟਰਾਲੀ ਆਉਣ ਡਈ ਆ। ਕੋਈ ਸੇਵਾ ਦਾ ਅੰਤ ਹੀ ਨਹੀਂ ਹੈਗਾ ਵੀ ਜਿੰਨੀ ਕੁ ਸੇਵਾ ਆਉਂਦੀ ਆ, ਕੋਈ ਬਿੜ ਬੰਨਾ ਨਹੀਂ ਹੈਗਾ। ਮੈਂ ਹੈਰਾਨ ਖੁਦ ਹੋ ਗਿਆ, ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਵੇਖੀ ਇੰਨੀ ਸੇਵਾ ਆਉਂਦੀ ਵੀ ਲੋਕਾਂ ਨੇ ਕੋਈ ਕਸਰ ਹੀ ਨਹੀਂ ਛੱਡੀ। ਪਰ ਉੱਥੇ ਗੱਲ ਕੀ ਆ ਵੀ ਜੇ ਸੇਵਾ ਵੀਰ ਆਉਣ ਡਈ ਆ ਤੇ ਇੱਥੇ ਲੋਕੀ ਨਜਾਇਜ਼ ਫਾਇਦਾ ਕੀ ਚੁੱਕਣ ਡੇ। ਮੇਰੇ ਪਿੰਡ ਦੇ ਵਿੱਚ ਗਿਣਤੀ ਦੇ ਦਸ ਘਰ ਆ ਜਿਨ੍ਹਾਂ ਜੱਟਾਂ ਦਾ ਨੁਕਸਾਨ ਹੋਇਆ, ਨਾ ਕਿਸੇ ਦੇ ਘਰ 'ਚ ਪਾਣੀ ਗਿਆ ਵਾ, ਨਾ ਕਿਸੇ ਨੂੰ ਹੋਰ ਕੋਈ ਨੁਕਸਾਨ ਹੋਇਆ ਵਾ। ਸਾਡਾ ਪਿੰਡ ਤੋਂ ਗਾਂਹ ਜਿਹੜੀ ਬਾਬਾ ਬੁੱਢਾ ਸਾਹਿਬ ਲੰਘ ਕੇ ਅਗਲੇ ਬੰਨੇ ਸਾਰੇ ਪਿੰਡ ਪਾਣੀ ਦੇ ਮਾਰ 'ਚ ਆ, ਜੋ ਜੱਟਾ, ਪਛੀਆ, ਸੁਜਾਦਾ, ਕੋਨੇ ਵਾਲਾ, ਨਿੱਸੋ ਕੇ, ਸਿੰਘੋ ਕੇ, ਗੱਗੜ, ਜਿੰਨੇ ਪਿੰਡ ਆ ਸਾਰੇ ਉੱਥੇ ਲੋੜ ਹੈ ਬਹੁਤ ਜ਼ਿਆਦੀ। ਪਰ ਸਾਡੇ ਪਿੰਡ ਦੀ ਕਿਸੇ ਨੂੰ ਕੋਈ ਏਡੀ ਲੋੜ ਨਹੀਂ ਆ। ਸਾਡੇ ਪਿੰਡ 'ਚ ਮੈਨੂੰ ਕੱਲ ਮੈਂ ਆਇਆ ਬਾਹਰੋਂ, ਮੈਂ ਸਵੇਰੇ ਸੁਣਿਆ ਵੀ ਮੈਂ ਵੇਖਿਆ ਵੀ ਪਾਣੀ ਦੀਆਂ ਬੋਤਲਾਂ ਲੋਕੀ ਲੈ ਕੇ ਨਾ ਕੈਂਟਰ ਤੇ ਪਿੰਡ ਦੇ ਵਿੱਚ ਜਾ ਕੇ ਦੁਕਾਨਾਂ ਤੇ ਪੰਜਾਹ ਪੰਜਾਹ ਰੁਪਈਆਂ ਦੀ ਵੇਚਣ ਦੇ। ਕਈ ਜੱਟ ਚੰਗੇ ਭਲੇ ਜਿਹੜੇ ਜਿਨ੍ਹਾਂ ਦੇ ਘਰ 'ਚ ਡੰਗਰ ਨਹੀਂ ਕੋਈ ਹੈਗਾ, ਉਹ ਬੋਰੀ ਫੀਡ ਦੀ ਲਵਾ ਕੇ ਜਾ ਕੇ ਵੇਚ ਆਉਂਦੇ ਆ। ਹੋਰ ਪਤਾ ਨਹੀਂ ਇਹ ਕੁਛ ਕੀ ਕੁਝ ਹੋਣ ਡਿਆ। ਸਾਡੇ ਪਿੰਡ 'ਚ ਬਾਹਰ ਬਾਹਰ ਨਾ ਇੱਕ ਉਹ ਠੱਠੀ ਵੱਜਦੀ ਆ, ਹੋਰ ਵੀ ਸਾਰੇ ਪਿੰਡ 'ਚ ਜਿੰਨੇ ਵੀ ਆਲੇ ਦੁਆਲੇ ਖਲੋਤੇ ਆ, ਉਹ ਬੰਦੇ ਸਵੇਰ ਤੋਂ ਖਲੋਂਦੇ ਆ, ਸ਼ਾਮਾਂ ਤੱਕ ਖਲੋਤੇ ਆ, ਬੋਰੇ ਭਰ ਭਰ ਲਈ ਜਾਂਦੇ ਆ।
ਬੋਰੇ ਭਰ ਭਰ ਲਈ ਜਾਂਦੇ ਲੋਕਾਂ
ਇੱਕ ਬੰਦੇ ਦੇ ਘਰ 'ਚ, ਇੱਕ ਇੱਕ ਬੰਦੇ ਦੇ ਘਰ 'ਚ ਦੋ ਦੋ ਸੌ ਬੋਰੀ ਆਟੇ ਦੀ ਆ ਵੀਰ ਜੀ ਹੋ ਗਈ। ਤੇ ਇਹ ਜਿਹੜੀ ਸੇਵਾ, ਇਹ ਗੁਰੂ ਘਰ ਦੀ ਸੇਵਾ, ਦਸ ਦਸ ਰੁਪਈਏ ਇਕੱਠੇ ਕਰਕੇ ਲੰਗਰਾਂ ਦੀ, ਇਹ ਕਿਸੇ ਦੇ ਪਿੰਡ ਚੋਂ ਕਿਸੇ ਦੀ ਕੋਈ ਸ਼ਰਧਾ, ਕਿਸੇ ਦੀ ਕੋਈ ਸ਼ਰਧਾ ਉੱਥੋਂ ਆਉਂਦੀ ਆ। ਪਰ ਇਹ ਚੁੱਕਣ ਵਾਲਿਆਂ ਨੂੰ ਸ਼ਰਮ ਨਹੀਂ ਹੈਗੀ ਵੀ ਜਿਹੜੇ ਅੱਗੋਂ ਲੈਣ ਡੇ ਇਹਨਾਂ ਨੇ ਤੇ ਦਈ ਜਾਣਾ, ਇਹਨਾਂ ਨੂੰ ਤੇ ਪਤਾ ਨਹੀਂ। ਇਹ ਤੇ ਇਹ ਸਮਝਦੇ ਸਾਰੇ ਵੀ ਰਮਦਾਸ 'ਚ ਹੋਣ ਡਿਆ, ਉਹ ਸਾਰੇ ਉੱਥੇ ਆਣ ਕੇ ਲਾਈ ਜਾਂਦੇ ਆ, ਉੱਥੇ ਮਤਲਬ ਵੀ ਲੋਕੀ ਲਈ ਜਾਂਦੇ ਆ।
ਹੁਣ ਡੇਰੇ ਡੇਰੇ ਦਾ ਕਹੀ ਜਾਂਦੇ, ਡੇਰੇ ਕੁਝ ਕਿ ਚਾਰ ਸਵੇਰੇ ਪਾਣੀ ਫਿਰਿਆ, ਡੇਰੇ ਦੇ ਵਿੱਚ ਪਾਣੀ ਨਹੀਂ ਆਇਆ। ਨਾਲ ਦੇ ਪਿੰਡ ਪੱਖੋ ਕੇ ਪਾਣੀ ਬਹੁਤ ਜ਼ਿਆਦਾ ਹੈ, ਪਰ ਜਿੰਨੀਆਂ ਟਰਾਲੀਆਂ ਡੇਰੇ ਜਾਈ ਜਾਂਦੀਆਂ, ਲੋਕੀ ਸੌਦਾ ਲਵਾਈ ਜਾਂਦੇ ਆ, ਬੋਰੀਆਂ ਭਰ ਭਰ ਘਰਾਂ ਨੂੰ ਲਈ ਜਾਂਦੇ ਆ। ਕੋਈ ਸ਼ਰਮ ਨਹੀਂ ਲੋਕਾਂ ਦਾ, ਅਸੀਂ ਬੋਲਣਾ ਨਹੀਂ ਚਾਹੁੰਦੇ ਪਰ ਲੋਕਾਂ ਮਜਬੂਰ ਕਰ ਛੱਡਿਆ।
ਪਰ ਮੇਰੇ ਵੀਰ
ਮੈਂ ਪਾਣੀ ਆਹ ਵੇਖ ਵੀਡੀਓ ਮੈਂ ਤੈਨੂੰ ਦਿਖਾਲਦਾ,
ਇਹ ਬੜੇ ਦਿਨ ਦੇ ਆ ਵੇਖ ਤੁਹਾਨੂੰ ਵੀਡੀਓ ਵਿੱਚ ਵਿਖਾਉਣੀ, ਇੱਕ ਬੰਦਾ ਪਾਣੀ ਦੀਆਂ ਬੋਤਲਾਂ ਵੀਰ ਜੀ ਖਾਲੀ ਕਰਨ ਡਿਆ ਕਬਾੜ 'ਚ ਵੇਚਣ
ਬੋਤਲ ਵਾਲੀ ਵੀਡੀਓ ਦਿਖਾਇਓ।
ਆਹ ਦੇਖ ਉਸਤਾਦ, ਇੱਕ ਮਿੰਟ ਵੀਡੀਓ
ਨੂੰ, ਆ ਵਿਖਾਓ। ਇਹ ਅੱਜ ਨਹੀਂ, ਇਹ ਦਿਖਾ ਦਨੇ ਤੁਹਾਨੂੰ, ਇਹ ਅੱਜ ਦੀ ਵੀਡੀਓ ਹੀ ਆ ਵੀਰ, ਅਸੀਂ ਕੋਈ ਨਵੀਂ ਨਹੀਂ ਕੱਲ ਦੀ ਬਣਾਈ ਆ, ਉੱਤੇ ਤਰੀਕ ਵੀ ਆਉਂਦੀ ਹੋਊਗੀ।
ਇਧਰ ਨੂੰ ਕਰਕੇ ਲਾ ਦਿਓ।
ਆਹ ਵੇਖ ਲਓ ਅੱਜ ਦੀ ਵੀਡੀਓ ਆ। ਆ ਲਾਗੇ ਹੁਣੇ ਖਲੋਤਾ ਮੈਂ, ਇਹੋ ਮੇਰੀ ਟੀ-ਸ਼ਰਟ, ਇਹੋ ਲੀੜੇ ਪਾਏ ਆ ਮੈਂ।
ਹੈ। ਇਹ ਢੇਰ ਲੱਗਾ ਪਾਣੀ ਦੀਆਂ ਬੋਤਲਾਂ ਦਾ, ਇਹ ਸੇਵਾ ਆਉਂਦੀ ਤੇ ਲੋਕ ਆਹ ਕੰਮ ਕਰਨ ਡਏ ਆ।
ਇਹ ਭਰੀਆਂ ਬੋਤਲਾਂ ਲੈ ਕੇ ਕਬਾੜ ਦੇ ਵਿੱਚ ਇਹਨੂੰ ਖਾਲੀ ਕਰਨ ਡਿਆ ਬੰਦਾ ਸ਼ਰਾਬ ਪੀਣ ਲਈ।
ਵੀਰ ਜੀ, ਅਸੀਂ ਵੀ ਇਹੋ ਮ- ਆਪਣੇ ਕਿਸਾਨ ਭਰਾਵਾਂ ਨੂੰ ਬੇਨਤੀ ਕੀਤੀ ਸੀਗੀ।
ਜਿਹੜਾ ਵੀਰ ਕਿਸਾਨਾਂ ਦਾ ਨੁਕਸਾਨ ਹੋਇਆ ਨਾ, ਉਹ ਤੇ ਮਤਲਬ ਜਿਹੜਾ
ਆ ਮਾੜੀ ਲਾਈਟ ਛੱਡ ਦੇ ਵੀਰ ਜੀ।
ਵੀਰ ਜੀ ਇੱਕ ਮਿੰਟ, ਵੀਰ ਜੀ ਇੱਕ ਮਿੰਟ, ਅਸੀਂ ਵੀ ਕਿਸਾਨ ਭਰਾਵਾਂ ਨੂੰ ਸਾਰਿਆਂ ਨੂੰ ਇਹੋ ਬੇਨਤੀ ਕਰਨੇ ਆ ਵੀ ਭਰਾ ਜੀ, ਰਾਸ਼ਨ ਇਹਨਾਂ ਕੋਲ ਪੂਰਾ ਹੋ ਗਿਆ।
ਹੋ ਗਿਆ, ਜਿਹੜਾ ਹੋ ਗਿਆ। ਹਾਂਜੀ
ਜਦੋਂ
ਹਾਂ,
ਰਾਸ਼ਨ ਵੀਰ ਜੀ
ਵੀਰ ਜੀ ਇੱਕ ਮਿੰਟ, ਇੱਕ ਮਿੰਟ ਵੀਰ ਜੀ, ਰਾਸ਼ਨ ਇਹਨਾਂ ਕੋਲ ਪੂਰਾ ਹੋ ਗਿਆ।
ਚਾਰ ਦੀ ਜ਼ਰੂਰਤ ਪੈਂਦੀ।
ਜਦੋਂ ਇਹਨਾਂ ਦੀ ਨ- ਕਣਕ ਬੀਜਣੀ, ਨਵੀਂ ਫਸਲ ਬੀਜਣੀ, ਇਹਨੂੰ ਡੀਏਪੀ ਲੈ ਦਿਓ, ਕਣਕ ਦਾ ਬੀਜ ਲੈ ਦਿਓ, ਡੀਜ਼ਲ ਲੈ ਦਿਓ, ਉਹਦੀ
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ,
ਮਦਦ ਕਰੋ। ਜਿਸ ਬੰਦੇ ਕੋ ਇੱਥੇ ਲੇਬਰ ਹੈ ਨਹੀਂ, ਉਹਨੂੰ ਲੇਬਰ ਦੇ ਪੈਸੇ ਦੇ ਦਿਓ।
ਜਿਹਦਾ ਨੁਕਸਾਨ ਹੋਇਆ
ਵੀਰ ਜੀ, ਆਹ ਭਰਾ ਸਾਡੇ ਆਏ, ਇਹ ਹੁਸ਼ਿਆਰਪੁਰ ਵਾਲੇ, ਇੱਕ ਟਰਾਲੀ ਤੁਹਾਡੇ ਤੋਂ ਪਹਿਲਾਂ ਖਿਲਾਰੀ ਹੈ। ਇਹ ਪਤਾ ਕੀ ਦੱਸਣ ਡੇ ਆਂਦੇ ਸਾਡੇ ਮਤਲਬ ਵੀ ਸਾਡੀਆਂ ਬੀਬੀਆਂ ਨੂੰ ਹਫਤਾ ਹੋ ਗਿਆ ਘਰ ਚ ਆਟਾ ਛਾਨਣ ਡੀਆਂ ਨੂੰ,
ਸਾਰੀ ਟੀਮ ਹੁਸ਼ਿਆਰਪੁਰ ਦੀ।
ਬਿਲਕੁਲ ਬਿਲਕੁਲ।
ਤੇ ਆਟਾ ਛਾਨਣਾ ਤੇ ਅਗਲੇ ਹਫਤੇ ਆਂਦੇ ਫੇਰ ਆਉਣਾ ਸੀ ਲੈ ਕੇ ਟਰਾਲੀ।
ਵੀਰ ਜੀ, ਸਾਡਾ ਸੱਤਵਾਂ ਗੇੜਾ ਜੀ, ਸੱਤਵਾਂ ਗੇੜਾ।
ਤੇ ਦੱਸੋ ਤੇ ਵੀਰ ਜੀ, ਕੱਲ ਇੱਕ ਵੀਰੋ ਲੁਧਿਆਣੇ ਦਾ ਆਇਆ ਮਿਲਿਆ ਮੈਨੂੰ, ਉਹ ਮੈਨੂੰ ਕਹਿੰਦਾ ਭਲਵਾਨ ਜੀ ਪੈਂਤੀ ਟਰਾਲੀਆਂ ਲੈ ਕੇ ਆਇਆ ਪਿੰਡੋਂ।
ਡੇਲੀ ਡੇਲੀ।
ਨਹੀਂ ਹਾਂਜੀ, ਤੇ ਦੱਸੋ ਵੀ ਇੱਥੇ ਵੀ ਜੀ ਰਾ- ਲੋਕਾਂ ਦੇ ਘਰਾਂ ਚ ਲੰਗਰ ਜਿਹੜਾ ਰਾਸ਼ਨ ਹੈ ਨਾ, ਉਹ ਬਿਲਕੁਲ ਇੰਨਾ ਕੁ ਹੋ ਗਿਆ ਵੀ ਉਹ ਮੁੱਕਣਾ ਹੀ ਨਹੀਂ ਆ।
ਅੱਜ ਅਸੀਂ ਪੰਜ ਲਏ ਆ ਜੀ।
ਯਾਰ ਰਾਸ਼ਨ ਭਿੱਜਾ ਕਿਹਦਾ ਵਾ? ਜਿਹੜੇ ਗਿਣਤੀ ਦੇ ਕੋਈ ਦਸ ਵੀਹ ਪਿੰਡ ਹੋਣਗੇ, ਮੈਂ ਨਹੀਂ ਆਂਦਾ ਆਪਾਂ ਗਿਣੇ ਨਹੀਂ, ਪਰ ਦਸ ਵੀਹ ਪਿੰਡ ਹੋਣਗੇ ਜਿੰਨਾ ਪਿੰਡਾਂ ਦੇ ਵਿੱਚ ਡੁੱਬੇ ਘਰ ਡੁੱਬੇ ਨੇ।
ਤੇ
ਮਹਾਰਾਜ ਜੀ, ਤੁਸੀਂ ਵੀ ਹੁਣ ਇਹੋ ਬੇਨਤੀ ਕਰੋ ਵੀ ਇੱਥੇ ਡੀਏ ਡੀਏਪੀ ਤੇ
ਬਾਕੀ ਫਸਲਾਂ ਜ਼ਰੂਰ ਖਰਾਬ ਹੋਈਆਂ, ਸਾਡੀਆਂ ਆਪਦੀਆਂ ਹੋਈਆਂ ਯਾਰ, ਮੇਰੀਆਂ ਆਪਦੀਆਂ ਫਸਲਾਂ
ਮੈਂ ਵੀਰ ਜੀ ਉਹਨਾਂ
ਡੀਜ਼ਲ ਤੇ
ਖਰਾਬ ਹੋਈਆਂ।
ਵੀਰਾਂ ਨੂੰ ਇਹੋ ਕਿਹਾ, ਮੈਂ ਵੀਰ ਜੀ ਤੁਸੀਂ
ਲੈ ਕੇ ਬੀਜ ਦਿਓ ਕਣਕ ਦਾ।
ਵੀ ਜਾਂ ਪੱਠਿਆਂ ਦੀ ਲੋੜ ਹੈ ਇੱਥੇ ਜਿਹੜੇ ਚੱਲਣ ਦੀ ਸੇਵਾ ਜਿਹੜੀ ਮਤਲਬ ਲੋੜ ਆ ਕਿਸੇ ਨੂੰ,
ਹੁਣ ਨਾ, ਹਾਂ ਤੁਸੀਂ ਹੁਣ ਤੁਸੀਂ ਹੁਣ ਮੈਂ ਅਗਲੇ ਹਫਤੇ ਜਦੋਂ ਆਉਣਾ, ਤੁਸੀਂ ਨਹੀਂ ਆਉਣਾ, ਤੁਸੀਂ ਆਪਦੇ ਪੈਸੇ ਇਕੱਠੇ ਕਰ ਲਓ।
ਹਾਂਜੀ,
ਤੁਸੀਂ ਮਹੀਨੇ ਡੇਢ ਮਹੀਨੇ ਜਦੋਂ ਪਾਣੀ ਲਾਤਾ, ਤੁਸੀਂ ਇਹਨਾਂ ਦੀ ਪੈਲੀਆਂ ਪੱਧਰੀਆਂ ਕਰੋ ਆ ਕੇ, ਜਿਹੜੀ ਚੀਜ਼ ਦੀ ਲੋੜ ਆ,
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜਿਹੜੇ ਬੰਨ ਬੰਨਣ ਵਾਲੇ ਉਹ ਬੰਨਣ
ਜਿਹੜਾ ਕੰਮ ਕਰਨ ਵਾਲਾ।
ਬੰਨ ਬੰਨਣ ਜੋ ਕੁਝ ਵੀ ਕਰਨ ਵਾਲਾ ਉਹ ਕਰੋ।
ਬੱਧੇ ਨੂੰ।
ਇੱਥੇ ਲੰਗਰ ਪਾਣੀ ਦੀ ਬਹੁਤ ਕਿਰਪਾ ਮਹਾਰਾਜ ਨੇ ਕਰਤੀ ਹੈ, ਬਹੁਤ ਜ਼ਿਆਦੀ।
ਅਜੇ ਵੀ ਲੋਕੀ ਕਹੀ ਜਾਂਦੇ ਨੂੰ ਮਿਲਿਆ
ਅੱਜ ਵੀ ਚਲੋ
ਤੇ ਲੰਗਰ ਗੁਰਦੁਆਰਾ ਸਾਹਿਬ ਕਿੰਨੇ ਆ ਯਾਰ?
ਨਹੀਂ, ਮਿਲਿਆ ਨਹੀਂ।
ਗੁਰਦੁਆਰਾ ਸਾਹਿਬ ਨਹੀਂ ਪ੍ਰਸਾਦਾ
ਜਿਹੜੇ ਵੀਰ ਅੱਜ ਵੀ ਲਿਆਉਂਦੇ ਆ, ਉਹ ਸਾਡਾ ਪਿੰਡ ਸਮਾਧਾਂ ਗੁਰੂ ਘਰ ਲੰਘ ਕੇ ਅਗਲੇ ਬੰਨੇ ਜਿਹੜੇ ਪਿੰਡ ਮਾਰ ਚ ਉੱਥੇ ਖੜਨ। ਇਹ ਪਿੱਛੇ ਸਾਡੇ ਪਿੰਡ 'ਚ ਵੀਰ ਕੋਈ ਲੋੜ ਨਹੀਂ ਹੈਗੀ। ਆ ਬੋਲੋ ਵੀਰ ਜੀ।
Ramdas ਪਿੰਡ
ਇਹਨਾਂ ਦਾ ਖੁਦ ਦਾ ਪਿੰਡ ਰਮਦਾਸ ਜੀ।
ਰਮਦਾਸ ਪਿੰਡ ਹੈ ਵੀਰ ਮੇਰਾ,
ਰਮਦਾਸ ਸਾਰੇ ਹੁਣ ਡੇਰੇ ਵੀ ਨਹੀਂ ਲੋੜ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੁਸ਼ਿਆਰਪੁਰ ਤੋਂ ਆਏ ਹਾਂ ਜੀ ਤੜਕੇ ਦੋ ਵਜੇ।
ਉਹ ਭਰਾ ਜੀ ਪਿੰਡ ਗਾ ਮੇਰੇ ਮੇਰੀ
ਉਹ ਤੇ ਲਵਾਉਣ ਡਏ ਨੇ।
ਭਾਜੀ ਇੱਕ ਮਿੰਟ, ਅਸੀਂ ਤੜਕੇ ਦੋ ਵਜੇ ਦੇ ਤੁਰੇ ਹਾਂ।
ਇੱਕ ਮਿੰਟ ਬਣਾਉਂਦੇ
ਕੱਲ ਬਾਰਿਸ਼ ਪੈਂਦੀ ਸੀਗੀ। ਪਿੰਡ ਹਰੀਪੁਰ ਦੀ ਸੰਗਤ, ਨੌਜਵਾਨ ਸਭਾ ਤੇ ਨਾਲ ਅਸੀਂ ਜਿਹੜੇ ਆ ਪੇੜ ਤੇ ਬੰਦੇ ਵੀ ਲਏ ਪੱਠੇ ਵੱਢਣ ਨੂੰ। ਮੀਂਹ ਪੈਂਦੇ ਦੇ ਵਿੱਚ ਅਸੀਂ ਪੱਠੇ ਵੱਢੇ। ਹਰੀਪੁਰ ਦੀ ਸੰਗਤ ਨਾਲ ਬਾਗਪੁਰ ਬਾਗਪੁਰ ਦੀ ਸੰਗਤ, ਸਤੌਰ ਦੀ, ਬਸੀ ਮਰੂਸੇ ਵਾਲਾ ਆ ਸਰਪੰਚ ਸਾਹਿਬ ਨਾਲ ਖੜੇ ਆ ਜੀ। ਅਸੀਂ ਰਾਤ ਦੇ ਦੋ ਵਜੇ ਦੇ ਚੱਲੇ ਹੋਆ, ਪਰ ਜਦੋਂ ਅਸੀਂ ਹੁਣ ਇੱਥੇ ਆ ਕੇ ਦੇਖਿਆ, ਇਹਨਾਂ ਮਾੜੀਆਂ ਸਰਕਾਰਾਂ ਨੇ ਸਾਨੂੰ ਲੀਡਰਲੈਸ ਕੌਮ ਬਣਾਤਾ। ਸਾਡੀ ਸਿੱਖ ਕੌਮ ਨੇ ਕੁਛ ਨਹੀਂ ਘਾਟਾ ਰਹਿਣ ਦਿੱਤਾ, ਪਰ ਅਸੀਂ ਇਸ ਵੇਲੇ ਲੀਡਰਲੈਸ ਹਾਂ। ਸਾਡੇ ਗੁਰੂ, ਸਾਡੇ ਹਰ ਇੱਕ ਪਿੰਡ ਦੇ ਵਿੱਚ, ਇੱਥੇ ਤਾਂ ਚਲੋ ਇਤਿਹਾਸਕ ਗੁਰਦੁਆਰੇ ਡੇਰਾ ਬਾਬਾ ਨਾਨਕ ਹੈਗੇ ਆ, ਬਾਬਾ ਬੁੱਢਾ ਜੀ ਦਾ ਗੁਰਦੁਆਰਾ ਹੈਗਾ, ਇਹਨਾਂ ਨੂੰ ਛੱਡੋ ਤੁਸੀਂ, ਪਿੰਡਾਂ ਦੇ ਵਿੱਚ ਹਰ ਇੱਕ ਗੁਰਦੁਆਰਾ ਹੈਗਾ, ਹਰ ਇੱਕ ਮੰਦਿਰ ਹੈਗਾ, ਗਿਰਜਾ ਘਰ ਹੈਗਾ, ਕੁਛ ਵੀ ਹੈਗਾ ਧਾਰਮਿਕ ਸਥਾਨ ਸਜਦਾ ਆ ਸਾਨੂੰ ਉਹਨਾਂ ਨੂੰ। ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਬੇਨਤੀ ਕਰਦਾ ਤੁਹਾਨੂੰ ਭਰਾਵੋ, ਇਹ ਐਟਮ ਬੰਬ ਅਗਲੇ ਸਾਲ ਵੀ ਚੱਲਣਾ। ਇਹ ਐਟਮ ਬੰਬ ਪੱਚੀ ਚ ਚੱਲਿਆ, ਇਹ ਐਟਮ ਬੰਬ ਛੱਬੀ ਚ ਵੀ ਚੱਲਣਾ, ਇਹ ਸਤਾਈ ਚ ਵੀ ਚੱਲਣਾ, ਇਹ ਅਠਾਈ ਚ ਵੀ ਚੱਲਣਾ, ਕਿਉਂਕਿ ਇਹ ਜਦੋਂ ਦਰਿਆ ਜਿਹੜੇ ਆ ਨਾ, ਜਿਹੜੇ ਦਰਿਆ ਡੈਮ ਬਣ ਜਾਂਦੇ ਆ, ਉਹਨਾਂ ਨੂੰ ਮੈਨੇਜ ਜਿਹੜਾ ਆ ਉਹ ਸਰਕਾਰਾਂ ਕਰਦੀਆਂ ਆ, ਤੇ ਸਰਕਾਰਾਂ ਨੇ ਐਟਮ ਬੰਬ ਸਾਨੂੰ ਮਾਰਨ ਲਈ ਰੱਖੇ ਆ।
ਇਹਨਾਂ ਲੋਕਾਂ ਆਪ ਮੰਗਣਾ ਜਿਨ੍ਹਾਂ ਨੂੰ ਰਾਸ਼ਨ ਡੱਕਿਆ ਨਾ ਕੋਈ ਨੁਕਸਾਨ ਹੋਇਆ।
ਤੇ ਇਸ ਕਰਕੇ ਜਦੋਂ ਕੱਲ੍ਹ ਨੂੰ ਹੁਣ ਤਾਂ ਜੋ ਹੋ ਗਿਆ ਹੋ ਗਿਆ, ਸਮੇਂ ਤੋਂ ਆਪਾਂ ਨੂੰ ਸਿੱਖਿਆ ਲੈਣਾ ਚਾਹੀਦੀ ਹੈ। ਜੋ ਇਹ ਵੀਰ ਜੀ ਉਹਨਾਂ ਨੇ ਆਪਣਾ ਦੁੱਖ ਦੱਸਿਆ, ਉਹਦੇ ਤੋਂ ਇੱਕ ਸਾਨੂੰ ਇੱਕ ਸਿੱਖਿਆ ਲੈਣੀ ਚਾਹੀਦੀ ਆ ਕਿ ਅਗਲੀ ਵਾਰੀ ਪਹਿਲਾਂ ਤਾਂ ਅਰਦਾਸ ਕਰਦੇ ਆ ਕਿ ਇਹਨਾਂ ਦੀ ਬੁੱਧੀ ਨੂੰ ਸਤ ਬੁੱਧੀ ਬਖਸ਼ੇ ਮਹਾਰਾਜ, ਐਦਾਂ ਦਾ ਇਹ ਕਾਰਨਾਮਾ ਨਾ ਕਰਨ। ਜੇ ਕਿਤੇ ਐਦਾਂ ਦਾ ਕਾਰਨਾਮਾ ਹੋ ਜਾਂਦਾ ਆ, ਤੁਸੀਂ ਆਪਣੇ ਮੰਦਿਰ ਦੇ ਵਿੱਚ ਦੇ ਦਿਓ, ਉਸ ਪਿੰਡ ਦੇ ਉਸ ਪਿੰਡ ਦੇ ਗੁਰਦੁਆਰੇ ਦੇ ਵਿੱਚ ਦੇ ਦਿਓ, ਗਿਰਜਾ ਘਰ ਦੇ ਵਿੱਚ ਦੇ ਦਿਓ, ਉੱਥੇ ਸਾਂਝਾ ਚੁੱਲ੍ਹਾ ਚੱਲੇ। ਜੋ ਅਸੀਂ ਅੱਜ ਦੇਖਿਆ, ਜੋ ਸਾਡੇ ਦਿਮਾਗ ਨੇ ਸੋਚਿਆ, ਸਾਂਝਾ ਚੁੱਲ੍ਹਾ ਚੱਲੇ, ਸਾਰਾ ਪਿੰਡ ਆ ਕੇ ਉੱਥੇ ਲੰਗਰ ਛਕੇ। ਉਸ ਤੋਂ ਬਾਅਦ ਆ ਜਦੋਂ ਸਮਾਂ ਜਿਹੜਾ ਆ, ਜਦੋਂ ਸਾਰਾ ਕੁਝ ਲੈਵਲ ਹੋ ਜਾਂਦਾ ਆ, ਉਸ ਤੋਂ ਬਾਅਦ ਆ ਦੋ ਦੋ ਮਹੀਨਿਆਂ ਦਾ ਹਰ ਇੱਕ ਪਰਿਵਾਰ ਨੂੰ ਜਿਹੜਾ ਲੋੜਵੰਦ ਆ ਉਹਨਾਂ ਨੂੰ ਰਾਸ਼ਨ ਦੇ ਦਿਓ, ਜ਼ਿੰਦਗੀ ਸਫਲ ਹੋ ਜਾਂਦੀ ਆ। ਉਸ ਤੋਂ ਬਾਅਦ ਆ ਜਿਹੜੇ ਪਿੰਡ ਦਰਿਆ ਦੇ ਲਾਗੇ ਆ, ਜਿਹੜੇ ਦੂਰ ਦੇ ਪਿੰਡ ਵਾ, ਉਹਨਾਂ ਨੂੰ ਰੇਤੇ ਦੀ ਮਾਰ ਨਹੀਂ। ਜਿਹੜੇ ਪਿੰਡ ਦਰਿਆ ਦੇ ਲਾਗੇ ਆ, ਉਹਨਾਂ ਦੀ ਸਾਡਾ ਪਹਿਲਾ ਫਰਜ਼ ਬਣਦਾ ਕਿ ਉਹਨਾਂ ਦੀ ਅਸੀਂ ਰੇਤਾ ਸਾਫ਼ ਕਰਾਈਏ, ਮੁੜ ਕੇ ਉਹਨਾਂ ਨੂੰ ਫਿਰ ਪੈਰਾਂ ਤੇ ਕਰੀਏ, ਕਿਉਂਕਿ ਇਹਨਾਂ ਸਰਕਾਰਾਂ ਨੇ ਸਾਨੂੰ ਆਏ ਸਾਲ ਹੀ ਮਾਰਨਾ ਹੀ ਆ, ਮਾਰਨਾ ਹੀ ਆ, ਜਿੰਨੀ ਦੇਰ ਤੱਕ ਸਾਡਾ ਆਪਣੇ ਘਰ ਦੇ ਉੱਤੇ ਛੱਤ ਨਹੀਂ ਪੈਂਦੀ।
ਰੇਤਾ ਚਾਰ ਚਾਰ ਫੁੱਟ ਚੜ ਗਈ ਰੇਤਾ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੀਰ ਜੀ।
ਬੋਲੇ।